S G P C ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ N G O ਦੇ ਸਹਿਯੋਗ ਨਾਲ ਵੰਡੀ ਰਾਹਤ ਸਮੱਗਰੀ। ਚੰਡੀਗੜ੍ਹ ਦੇ N G O Leaders and Listeners ਦਾ ਵੀ ਕੀਤਾ ਧੰਨਵਾਦ। ਪੰਜਾਬੀ ਯੋਧਿਆਂ ਦੀ ਵੀ ਕੀਤੀ ਸ਼ਲਾਘਾ। ਪਾਣੀ ਉਤਰਨ ਤੋਂ ਬਾਅਦ N G O ਵੱਲੋਂ ਲਗਾਏ ਜਾਣਗੇ ਮੈਡੀਕਲ ਕੈਂਪ। ਦਰਿਆਵਾਂ ਦੀ ਸਾਂਭ ਸੰਭਾਲ ਤੇ ਬਣਤਰ ਲਈ ਬੀਬੀ ਜਗੀਰ ਕੌਰ ਪ੍ਰਧਾਨ ਮੰਤਰੀ ਨੂੰ ਲਿਖਣਗੇ ਚਿੱਠੀ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਜ਼ਿਲ੍ਹਾ ਕਪੂਰਥਲਾ ਦੇ ਤਕਰੀਬਨ ਸਾਰੇ ਹੀ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਨੇ। ਇਸ ਵਾਰ ਦਰਿਆਵਾਂ ਨੇ ਉੱਨੀ ਸੌ ਅਠਾਸੀ ਤੋਂ ਵੀ ਵੱਧ ਨੁਕਸਾਨ ਕੀਤਾ ਹੈ। ਜਿੱਥੇ ਸਰਕਾਰਾਂ ਲੋਕਾਂ ਦੀ ਮਦਦ ਕਰ ਰਹੀ ਹੈ, ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਵੀ ਲੋਕਾਂ ਨਾਲ ਹਮਦਰਦੀ ਜਤਾਉਂਦੇ ਹੋਏ ਉਹਨਾਂ ਦੀ ਸਹਾਇਤਾ ਕਰ ਰਹੀਆਂ ਨੇ। ਇਸ ਲੜੀ ਵਿੱਚ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਵੀ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਉਹਨਾਂ ਨੇ ਸਬ ਡਿਵੀਜ਼ਨ ਭੁਲੱਥ ਦੇ ਕੂਕਾ ਮੰਡ ਵਿਖੇ ਬਣੇ ਰਾਹਤ ਕੇਂਦਰ ਵਿਖੇ ਚੰਡੀਗੜ੍ਹ ਦੇ N G O Leaders and Listeners ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਹੈ। ਉਹਨਾਂ ਨੇ ਸਾਰੇ ਪੰਜਾਬੀ ਯੋਧਿਆਂ ਦੀ ਵੀ ਸ਼ਲਾਘਾ ਕੀਤੀ ਹੈ ਜੋ ਆਪ ਅੱਗੇ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੇ ਨੇ। ਤੇ ਬੀਬੀ ਜਗੀਰ ਕੌਰ ਨੇ ਇਹ ਵੀ ਆਖਿਆ ਹੈ ਕਿ punjab sarkar ਹਾਲਾਤ ਠੀਕ ਹੋਣ ਤੇ ਇਹਨਾਂ ਦਰਿਆਵਾਂ ਵੱਲ ਧਿਆਨ ਦੇਣ ਤੇ ਦੇਖਣ ਕਿ ਇਸ ਦੀ ਕਿੰਨੀ ਡੂੰਘਾਈ ਚੌੜਾਈ ਹੋਣੀ ਚਾਹੀਦੀ ਹੈ ਤੇ ਕਿਸ ਤਰੀਕੇ ਨਾਲ ਇਸ ਦੀ ਬਣਾਵਟ ਸਹੀ ਕਰਨੀ ਚਾਹੀਦੀ ਹੈ, ਤਾਂ ਜੋ ਬਰਸਾਤਾਂ ਦੇ ਮੌਸਮ ਵਿੱਚ ਅਜਿਹੇ ਹਾਲਾਤ ਨਾ ਬਣਨ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਜਲਦ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਚਿੱਠੀ ਲਿਖੀ ਜਾਏਗੀ। ਇਸ ਸੰਬੰਧੀ ਬੀਬੀ ਜਗੀਰ ਕੌਰ ਤੇ ਚੰਡੀਗੜ੍ਹ ਦੇ N G O Leaders and Listeners the team ਨੇ ਕੀ ਕਿਹਾ, ਇਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਮਹੀਨੇ ਤੋਂ ਲੋਕ ਬੜੇ ਵੱਡੇ ਸੰਕਟ 'ਚ ਹੈ। ਜਿਹੜੇ ਦਰਿਆਵਾਂ ਦੇ ਅੰਦਰ ਜਾਂ ਦਰਿਆਵਾਂ ਦੇ ਕੰਢੇ ਤੇ ਬੈਠੇ ਹੈ, ਉਹਨਾਂ ਦੀ ਜ਼ਿੰਦਗੀ ਬੜੀ ਇਸ ਵੇਲੇ ਔਖੀ ਤੇ ਦੁਰਲੱਭ ਹੋਈ ਪਈ ਹੈ। ਪਰ ਧੰਨਵਾਦ ਸਾਰੇ ਪੰਜਾਬੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ, ਐਨ ਜੀ ਓਜ਼ ਦਾ, ਜਾਂ ਜਿੰਨੀਆਂ ਵੀ ਅਹ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਭਾਵੇਂ ਉਹ ਹਰਿਆਣੇ ਤੱਕ, ਦਿੱਲੀ ਤੱਕ ਆ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਸਾਥ ਵੀ ਦਿੱਤਾ, ਪਰ ਪੰਜਾਬੀ ਯੋਧਿਆਂ ਨੇ ਹਿੰਮਤ ਨਹੀਂ ਹਾਰੀ, ਦਰਿਆਵਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਬਚਾਇਆ ਵੀ, ਉਹਨਾਂ ਦੀ ਸਹੂਲਤ ਵੀ ਕੀਤੀ। ਸੋ ਅੱਜ ਸਮਾਂ ਆ ਗਿਆ ਕਿ ਹੁਣ ਆਉਣ ਵਾਲੇ ਸਮੇਂ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਖੇਤੀ ਇਹਨਾਂ ਨੇ ਬੀਜਣੀ ਹੈ ਤੇ ਕਿਵੇਂ ਇਹਨਾਂ ਨੇ ਤੇਲ ਬਾਲਣਾ, ਉਹ ਸਾਰੀਆਂ ਚੀਜ਼ਾਂ ਦਾ ਹੀ ਕਰ ਰਹੇ ਹਾਂ। ਪਰ ਅੱਜ ਮੈਂ ਧੰਨਵਾਦ ਕਰਦੀ ਹਾਂ ਕਿ ਚੰਡੀਗੜ੍ਹ ਦੀ ਸਾਈਡ ਤੋਂ ਸਾਡੀ ਇੱਕ N G O Leaders and Listeners ਉਹਦਾ ਨਾਂ, ਜਿਹੜੀਆਂ ਕਿ ਸਾਡੀਆਂ ਬੇਟੀਆਂ ਬਹੁਤ ਪੜ੍ਹੀਆਂ ਲਿਖੀਆਂ ਡਾਕਟਰਸ, ਉਹ ਇਹਨੂੰ ਲੀਡ ਕਰ ਰਹੀਆਂ ਤੇ ਬਿਨਾਂ ਪਾਰਟੀ ਵਾਈਜ਼ ਦੇ ਉੱਤੇ ਉੱਠ ਕੇ ਹ- ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੀ ਹਾਂ ਔਰ ਮੈਨੂੰ ਪਤਾ ਲੱਗਾ ਜਦੋਂ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵੀ ਇਲਾਕੇ 'ਚ ਆਓ, ਇੱਥੇ ਮੰਡ 'ਚ ਕੁਝ ਲੋਕ ਬੈਠੇ ਹੈ ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਡੀ ਆ ਕੇ ਸੇਵਾ ਕੀਤੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਸਪੈਸ਼ਲ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਈਆਂ। ਬੀਬੀਆਂ ਦਾ, ਆਪਣੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਸ਼ਰੀਕ ਹੋਏ। ਬਹੁਤ ਧੰਨਵਾਦ ਜੀ। ਮੈਂ ਤੇ ਹਮੇਸ਼ਾ ਇਸ ਪਰਿਵਾਰ ਵਾਸਤੇ, ਇਸ ਘਰ ਵਾਸਤੇ, ਇਸ ਇਲਾਕੇ ਵਾਸਤੇ ਹਾਜ਼ਰ ਹਾਂ। ਮੈਂ ਇਹਨਾਂ ਦਾ ਇੱਕ ਅੰਗ ਹੈ, ਇਸ ਕਰਕੇ ਮੈਂ ਸਮਝਦੀ ਹਾਂ ਕਿ ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਕਾ ਜੀ।
ਕਮੇਟੀ ਵੱਲੋਂ ਗਠਨ ਕੀਤਾ ਗਿਆ, ਕਮੇਟੀ ਅੱਗੇ ਕੀ ਕੰਮ ਕਰੇਗੀ?
ਦੇਖੋ, ਅਸੀਂ ਕਮੇਟੀ ਸਾਡੀ ਹੈ, ਜਦੋਂ ਪਾਣੀ ਖਤਮ ਹੋ ਗਿਆ ਅਸੀਂ ਫਿਰ ਸਰਵੇ ਕਰਨ ਲੱਗੇ ਹਾਂ ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਹੈ, ਕਿਹੜੇ ਕਿਸਾਨ ਦੀ ਜ਼ਮੀਨ 'ਚ ਕਿੰਨੀ ਕੁ ਰੇਤਾ ਪੈ ਗਈ ਹੈ, ਜਾਂ ਟਰੈਕਟਰ ਚਲਾਉਣਾ ਹੈ ਤੇ ਉਹਨੂੰ ਤੇਲ ਕਿੰਨਾ ਕੁ ਚਾਹੀਦਾ, ਉਹਨੂੰ ਅਹ, ਉਸ ਕਿੰਨੇ ਕਿੱਲੇ ਜ਼ਮੀਨ ਹੈ ਉਹਨੂੰ ਅਹ, ਬੀਜ ਕਿੰਨਾ ਚਾਹੀਦਾ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਘਰ ਘੁਰ ਕੋਈ ਇਸ ਦਾ ਢਹਿ ਗਿਆ ਹੋਵੇ, ਰਿਪੇਅਰ ਕਰਨੀ ਥੋੜੀ ਬਹੁਤੀ, ਉਹ ਵੀ ਮਦਦ ਕਰਾਂਗੇ। ਜੇ ਬੱਚਿਆਂ ਦੀਆਂ ਕਿਤਾਬਾਂ ਕੋਈ ਗਲ ਗਈਆਂ, ਰੁੜ ਗਈਆਂ ਨੇ, ਜਾਂ ਬੱਚਿਆਂ ਦਾ ਸਮਾਨ ਦੀ ਕੋਈ ਲੋੜ ਹੈ, ਕੋਈ ਬਿਸਤਰੇ ਦੀ ਗੱਲ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਹਾਜ਼ਰ ਹੋਈਏ, ਕਿਉਂ- ਕਿਉਂਕਿ ਸਾਡਾ ਪਰਿਵਾਰ ਹੈ ਜੀ। ਇਹ ਦੁਖੀ, ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁੱਖ ਪਾਏ ਸਾਧਨ ਕੇ ਸੁਖੀ। ਜੇ ਇਹ ਦੁਖੀ ਨੇ ਤੇ ਸਾਡਾ ਵੀ ਮਨ ਜਿਹੜਾ ਬੜਾ ਕਲਪਦਾ। ਇਹ ਪ੍ਰਬੰਧਕ ਸਾਰੇ ਜਿਹੜੇ ਹੈ ਕੁੱਕਾ ਪਿੰਡ ਦੇ ਆਲੇ ਦੁਆਲੇ ਦੇ, ਇਹਨਾਂ ਨੇ ਬਹੁਤ ਵੱਡਾ ਲੋਕਾਂ ਦਾ ਸਾਥ ਦਿੱਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਸਰਕਾਰ ਨੂੰ ਦੇਖੋ ਜੀ, ਮੇਰੀ ਬੇਨਤੀ ਹੈ ਕਿ ਤੁਹਾਡਾ ਮੌਕਾ ਹੈ, ਆਪਣਾ ਫਰਜ਼ ਪਹਿਚਾਣੋ। ਜੇ ਬਾਕੀ ਡਿਵੈਲਪਮੈਂਟ ਨਹੀਂ ਹੋ ਸਕੀ, ਮੈਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰਨੇ, ਕਿਉਂਕਿ ਫਿਰ ਸਰ- ਲੋਕੀ ਕਹਿੰਦੇ ਆ ਕਿ ਸਿਆਸੀ ਲੋਕ ਹੁੰਦੇ ਸ਼ਾਇਦ, ਅਸੀਂ ਤਾਂ ਸੇਵਾ ਕਰਨ ਆਏ ਹਾਂ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਮੇਰੇ ਮਨ 'ਚ ਕੋਈ ਐਸੀ ਗੱਲ ਨਹੀਂ, ਪਰ ਸਰਕਾਰ ਆਪਣਾ ਫਰਜ਼ ਪਹਿਚਾਣੇ, ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੇ ਔਰ punjab sarkar ਜਲਦੀ ਇਹ ਸਾਰਾ ਜਿਹੜਾ ਦਰਿਆ ਹੈ ਇਹਦੀ ਡਾਇਮੈਂਸ਼ਨ ਸਾਰੀ ਮਿਣਤੀ ਕਰਕੇ ਇਹਦੀ ਸਾਰੀ ਡੂੰਘਾਈ ਕਿੰਨੀ ਕਰਨੀ ਹੈ, ਘੱਟੋ ਘੱਟ ਵੀਹ ਪੱਚੀ ਫੁੱਟ ਡੂੰਘਾ ਕਰੇ, ਜਿੰਨਾ ਇਹਦੀ ਅਹ, ਚੌੜਾਈ ਹੈ ਉਹ ਲੈ ਕੇ ਤੇ ਆਲੇ ਦੁਆਲੇ ਬੰਨ ਬੰਨ ਕੇ ਚਾਲੀ ਕੁ ਫੁੱਟ ਉਹ ਤੇ ਦਸ ਤੀਹ ਫੁੱਟ ਦੀ ਸੜਕ ਬਣਾ ਕੇ ਤੇ ਪੱਥਰਾਂ ਦੇ ਨਾਲ ਆਲੇ ਦੁਆਲੇ ਪੱਕਾ ਕੀਤਾ ਜਾਵੇ। ਕਿਤੇ ਵਾਹਿਗੁਰੂ ਨੇ ਇੱਕ ਮੌਕਾ ਦਿੱਤਾ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਜੇ ਕਿਤੇ ਸਾਨੂੰ ਵੀ ਮੌਕਾ ਮਿਲਿਆ ਸਰਕਾਰਾਂ ਵਿੱਚ, ਮੈਂ ਸਭ ਤੋਂ ਮੇਰੀ ਪਹਿਲ, ਕਿਉਂਕਿ ਬਾਬਾ ਹਰਨਾਮ ਸਿੰਘ ਜੀ ਨੇ, ਮੇਰੇ ਪਿਤਾ ਜੀ ਨੇ ਬੰਨ ਬਣਾਇਆ ਸੀ, ਮੇਰਾ ਇਹਦੇ ਤੇ ਬਹੁਤ ਇੰਟਰਸਟ ਹੁੰਦਾ ਹੈ ਕਿ ਪਚਵੰਜਾ ਸਾਲ ਪਹਿਲਾਂ ਉਹਨਾਂ ਨੇ ਇਕਵੰਜਾ, ਪਚਵੰਜਾ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਉਦੋਂ ਇਹ ਬਣਾਇਆ ਸੀ। ਹੁਣ ਅਸੀਂ ਇਹਦਾ ਆਉਣ ਵਾਲੇ ਸਮੇਂ 'ਚ ਮੈਂ ਸਮਝਦੀ ਹਾਂ ਕਿ ਖ- ਸ਼ਾਇਦ ਮੇਰੇ ਭਾਗਾਂ 'ਚ ਹੀ ਹੋਵੇ ਕਿ ਮੈਂ ਇਹਦੀ ਸੇਵਾ ਕਰ ਸਕਾਂ। ਮੈਂ ਜ਼ਰੂਰ ਕਰਾਂਗੀ। ਪ੍ਰਧਾਨ ਮੰਤਰੀ ਜੀ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਅੱਜ ਵੀ ਚਿੱਠੀ ਲਿਖਾਂਗੇ। ਔਰ ਮੈਂ ਕਿਸਾਨ ਵੀਰਾਂ ਨੂੰ ਕਹਿੰਦੀ ਹਾਂ, ਜੇ ਕੋਈ ਰੇਤਾ ਰੂਤਾ ਤੁਹਾਡੇ ਖੇਤਾਂ 'ਚ ਪੈ ਗਈ ਹੈ ਉਹ ਪੱਟ ਲਓ, ਆਪਣੇ ਘਰਾਂ ਲਈ ਵਰਤ ਲਓ, ਆਪਣੇ ਕੋਈ ਰਿਪੇਅਰ ਕਰਨੀ ਵਰਤ ਲਓ। ਕੋਈ ਲੋੜ ਨਹੀਂ ਕੋਈ ਬੰਦਾ ਹੋਰ ਚੋਰੀ ਆ ਕੇ ਮਾਈਨਿੰਗ ਨਾ ਕਰੇ। ਅੱਵਲ ਤੇ ਗੁਰੂ ਸੌਖੀ ਰੱਖੇ, ਤੁਹਾਡੀਆਂ ਫਸਲਾਂ ਜਿਉਂਦੀਆਂ ਰਹਿਣ। ਤੁਸੀਂ ਕੁਛ ਨਾ ਕੋਈ ਥੋੜੀ ਬਹੁਤੀ ਜੇ ਕੋਈ ਦਸ ਪਰਸੈਂਟ ਪੰਜ ਪਰਸੈਂਟ ਬਚੀ ਹੈ ਉਹਨੂੰ ਪਿਆਰ ਨਾਲ ਵੱਢੋ ਤੇ ਤੁਹਾਡੇ ਨਾਲ ਅਸੀਂ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅ, ਸਾ- ਮੈਂ ਆਪਣੀ ਟੀਮ ਲੀਡਰਸ ਐਂਡ ਲਿਸਨਰਸ ਵੱਲੋਂ ਬੀਬੀ ਜੀ ਦਾ ਔਰ ਪਿੰਡ ਦੀ ਮੈਨੇਜਮੈਂਟ ਦਾ ਕੋਟ-ਕੋਟ ਧੰਨਵਾਦ ਕਰਦੀ ਹਾਂ, ਕਿਉਂਕਿ ਜਦੋਂ ਅਸੀਂ ਪਿੰਡਾਂ ਵਿੱਚ ਸਰਵੇ ਕੀਤਾ, ਜਦੋਂ ਅਸੀਂ ਨਿਕਲੇ, ਮਤਲਬ ਚੰਡੀਗੜ੍ਹ ਤੋਂ ਆਉਣਾ ਪਿੰਡਾਂ ਵਿੱਚ ਸੌਖਾ ਨਹੀਂ ਸੀ, ਬਟ ਇਹਨਾਂ ਸਾਰਿਆਂ ਦੀ ਮਦਦ ਕਰਕੇ ਜਾਂ ਗਾਈਡੈਂਸ ਕਰਕੇ ਅਸੀਂ ਉਸ ਪਿੰਡ ਦੇ ਵਿੱਚ ਵੀ ਅੱਜ ਪਹੁੰਚੇ ਹਾਂ ਜਿੱਥੇ ਕਿ ਲੋਕਾਂ ਨੂੰ ਜ਼ਰੂਰਤ ਸੀ। ਦੇਖੋ ਜੀ, ਅਸੀਂ ਸਾਰੀਆਂ ਲੋੜਾਂ ਤਾਂ ਨਹੀਂ ਪੂਰੀਆਂ ਕਰ ਸਕਦੇ, ਬਟ ਜਿੰਨੀ ਗੁਰੂ ਸਾਹਿਬ ਵੱਲੋਂ ਸਾਨੂੰ ਸੇਵਾ ਲੱਗ ਰਹੀ ਹੈ, ਅਸੀਂ ਉਨੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਦੋਂ ਬੀਬੀ ਜੀ ਨੂੰ ਪਤਾ ਲੱਗਿਆ ਕਿ ਅਸੀਂ ਚੰਡੀਗੜ੍ਹ ਦੀ ਐਨਜੀਓ ਇਸ ਚੀਜ਼ ਤੇ ਵਰਕਆਊਟ ਕਰ ਰਹੀ ਹੈ, ਤਾਂ ਇਹਨਾਂ ਨੇ ਸਾਨੂੰ ਅਪਰੋਚ ਕੀਤਾ। ਸੋ ਮੈਂ ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬੀਬੀ ਜੀ ਦੀ, ਮੇਰੀ ਟੀਮ ਸਾਰਿਆਂ ਵੱਲੋਂ, ਸਾਡੇ ਵੱਲੋਂ। ਔਰ ਅਸੀਂ ਅੱਗੋਂ ਵੀ ਇਹ ਵਾਅਦਾ ਕਰਕੇ ਜਾ ਰਹੇ ਹਾਂ। ਅਸੀਂ ਮੈਂ ਜੀ ਖੁਦ ਇੱਕ ਡਾਕਟਰ ਹਾਂ, ਅਹ ਬੇਸ਼ੱਕ ਮੈਂ ਐਮਡੀਐਸ ਡਾਕਟਰ ਹਾਂ, ਦੰਦਾਂ ਦੀ ਡਾਕਟਰ ਹਾਂ, ਬਟ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ। ਥੋੜਾ ਜਿਹਾ ਚੀਜ਼ਾਂ ਸੈਟਲ ਡਾਊਨ ਹੋਣ, ਲਾਈਕ ਲੋਕ ਆਪਣੇ ਥੋੜਾ ਜਿਹਾ ਘਰਾਂ ਵੱਲ ਕਨਸੈਂਟਰੇਟ ਕਰਨ, ਉਹਨਾਂ ਨੂੰ ਥੋੜਾ ਸਟ੍ਰੀਮਲਾਈਨ ਕਰਨ, ਉਸ ਤੋਂ ਬਾਅਦ ਅਸੀਂ ਇੱਕ ਕੈਂਪ ਸੋਚ ਰਹੇ ਹਾਂ ਜਿਹਦੇ ਵਿੱਚ ਸਾਡਾ ਸਕਿਨ ਸਪੈਸ਼ਲਿਸਟ ਆਉਣਗੇ, ਆਈ ਸਪੈਸ਼ਲਿਸਟ ਆਉਣਗੇ, ਜਨਰਲ ਮੈਡੀਸਿਨ ਵਾਲੇ ਆਉਣਗੇ ਔਰ ਮੈਂ ਮਾਈਸੈਲਫ, ਮਤਲਬ being dentist, dental surgeon, at least ਮੂੰਹ ਤੋਂ ਜੋ ਬਿਮਾਰੀਆਂ ਪੇਟ 'ਚ ਜਾ ਰਹੀਆਂ, ਐਟ ਲੀਸਟ ਮੈਂ ਉਹਨਾਂ ਨੂੰ ਗਾਈਡ ਕਰ ਸਕਦੀ ਹਾਂ with the help of medicines. ਅੱਜ ਅਸੀਂ ਮੈਡੀਸਿਨਸ ਕਿਉਂ ਨਹੀਂ ਕੈਂਪ 'ਚ ਦੇ ਰਹੇ? ਕਿਉਂਕਿ ਸਾਨੂੰ ਪਤਾ ਹੀ ਨਹੀਂ, ਅਸੀਂ ਮੈਡੀਸਿਨ ਦੇਤੀ, ਉਹਨਾਂ ਨੂੰ ਯੂਜ਼ ਕਿਵੇਂ ਕਰਨਾ ਹੈ, ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ। ਇਹਨਾਂ ਲੋਕਾਂ ਲਈ ਜਿੰਨਾ ਦਿੱਤਾ ਓਨਾ ਹੀ ਘੱਟ ਹੈ ਜੀ। ਸੋ ਮੇਰੀ ਬੀਬੀ ਜੀ ਸਾਰੇ ਅੱਗੇ, ਤੁਹਾਡੀ ਸਾਰੇ ਅੱਗੇ, ਟੀਮ ਅੱਗੇ ਮੇਰੀ ਰਿਕੁਐਸਟ ਹੈ, ਜਦੋਂ ਤੁਹਾਨੂੰ ਲੱਗਦਾ ਹੈ ਕਿ ਪਿੰਡ ਥੋੜਾ ਜਿਹਾ ਸੈਟਲ ਡਾਊਨ ਹੋ ਗਿਆ, ਸਾਨੂੰ ਇੱਕ ਵਾਰ ਤੁਸੀਂ ਸਿਰਫ ਮੈਸੇਜ ਕਨਵੇ ਕਰਨਾ ਹੈ ਸਾਡੀ ਟੀਮ ਨੂੰ ਇੰਸਟਾਗ੍ਰਾਮ ਤੇ, ਔਰ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ। ਸ- ਅਸੀਂ ਕਿਸੇ ਵੀ ਪਾਰਟੀ ਨਾਲ ਐਵੇਂ ਨਹੀਂ ਕਰ ਰਹੇ, ਕਿਉਂਕਿ ਸਾਡਾ ਪੇਜ ਹੈ, ਤੁਸੀਂ ਉਹ ਪੇਜ ਨੂੰ ਸਕਰੋਲ ਕਰ ਸਕਦੇ ਹੋ। We are independently working as N G O. So ਫਿਰ ਵੀ ਟੀਮ ਦਾ, ਮੀਡੀਆ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਦੇ ਥਰੂ ਅਸੀਂ ਅ, ਆਪਣਾ message, team leaders and listeners listeners the message convey ਕਰ ਰਹੇ ਹਾਂ। ਤਾਂ ਉਮੀਦ ਹੈ ਕਿ ਜੋ ਅਸੀਂ ਸਾਨੂੰ ਸੇਵਾ ਲੱਗੀ ਸੀ, ਉਹ ਲੋਕਾਂ ਤੱਕ ਪਹੁੰਚੀ ਹੈ ਤੇ ਲੋਕਾਂ ਨੂੰ ਥੋੜੀ ਬਹੁਤ ਥੋੜੀ ਬਹੁਤ ਇੱਕ ਪੈਸੇ ਜਿੰਨੀ ਵੀ ਰਾਹਤ ਮਿਲੀ ਹੋਊਗੀ। ਸਾਰੀ ਟੀਮ ਦਾ ਸਾਡੇ ਸਾਰਿਆਂ ਵੱਲੋਂ ਧੰਨਵਾਦ, ਧੰਨਵਾਦ।